ਮਹਾਪੁਰਖਾਂ ਨੇ ਇਹ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇ ਹਿੰਦੁਸਤਾਨ ਦੀਆਂ ਫੋਰਸਾਂ ਨੇ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ ਅੰਦਰ ਪ੍ਰਵੇਸ਼ ਹੋਏ ਤੇ ਸਿੱਖ ਅਲਾਨੀਆਂ ਜੰਗ ਖਾਲਸਾਣ ਦੀ ਲੜਨਗੇ ਤੋਂ ਖਾਲਸਾ ਜੀ ਉਹਨਾਂ ਮਹਾਪੁਰਖਾਂ ਦੇ ਅਲਾਨੇ ਹੋਏ ਪ੍ਰੋਗਰਾਮ ਦੇ ਮੁਤਾਬਕ ਪੰਥ ਕਮੇਟੀ 26 ਜਨਵਰੀ 1986 ਨੂੰ ਦੇ ਵਿੱਚ ਆਈ ਪਰ ਮਹਾਪੁਰਖਾਂ ਦੇ ਪੀੜੇ ਨੂੰ ਸਿੱਖ ਕੌਮ ਦੇ ਪੀੜੇ ਨੂੰ ਪੂਰਾ ਕਰਨ ਵਾਸਤੇ ਅਸੀਂ ਵਚਨਬੱਧ ਹਾਂ ਔਰ ਇਸੇ ਕਰਕੇ ਸਰਕਾਰ ਨੂੰ ਸੰਸਦ ਕਮੇਟੀ ਨੂੰ ਖਤਰਾ ਹੈ। ਹਿੰਦੁਸਤਾਨ ਦੇ ਵਿੱਚ ਹਿੰਦੂ ਸਾਮਰਾਜ ਦਾ ਇੱਕ ਸੁਪਨਾ ਹੈ ਕਿ ਉੱਥੇ ਬ੍ਰਾਹਮਣਵਾਦ ਦਾ ਬ੍ਰਾਹਮਣਵਾਦ ਲਾਗੂ ਕਰਨਾ ਹੈ। ਬ੍ਰਾਹਮਣਵਾਦ ਦਾ ਬੋਲਬਾਲਾ ਕਰਨਾ ਹੈ। ਇਸੇ ਲਈ ਉੱਥੇ ਸਿੱਖਾਂ ਦਾ, ਮੁਸਲਮਾਨਾਂ ਦਾ, ਨਾਗਿਆਂ ਦਾ, ਮਿੱਧੂਆਂ ਦਾ ਤੇ ਤਲਵਾਂ ਦਾ ਖੂਨ ਪੀਤਾ ਜਾ ਰਿਹਾ ਹੈ। ਜਿਵੇਂ ਜੈਨ ਧਰਮ ਨੂੰ ਇਹਨਾਂ ਨੇ ਖਾਦਾ ਹੈ ਤੇ ਇਸੇ ਪ੍ਰਕਾਰ ਬੁੱਧ ਧਰਮ ਨੂੰ ਖਾਦਾ ਹੈ ਤੇ ਸਿੱਖਾਂ ਨੂੰ ਵੀ ਖਾਣਾ ਚਾਹੁੰਦੇ ਆ ਇਹ ਦੁਨੀਆਂ ਕੌਮਾਂ ਨੂੰ ਵੀ ਖਾਣਾ ਚਾਹੁੰਦੇ ਆ ਅਸੀਂ ਦੂਸਰੀਆਂ ਕੌਮਾਂ ਨੂੰ ਅਪੀਲ ਕਰਦੇ ਆ ਉੱਠੋ ਇਸ ਬ੍ਰਾਹਮਣਵਾਦ ਦੇ ਜੂਲੇ ਥੱਲੋਂ ਨਿਕਲਣ ਵਾਸਤੇ ਆਪਣੀ ਸ਼ਕਤੀ ਪੈਦਾ ਕਰੋ ਅਖਤ ਦਾ ਸਦਾ ਵਾਸਤੇ ਬ੍ਰਾਹਮਣਵਾਦ ਦੇ ਜੂਲੇ ਥੱਲੋਂ ਆਜ਼ਾਦ ਹੋ ਅਸੀਂ ਤੁਹਾਡੇ ਨਾਲ ਆ ਹਰ ਸਟੇਜ ਤੇ ਹਰ ਮੌਕੇ ਹਰ ਟਾਈਮ ਤੁਹਾਡੀ ਪਿੱਠ ਦੇ ਉੱਤੇ ਖੜੇ ਆ ਔਰ ਸਾਡੀ ਬਾਹ ਦੇ ਨਾਲ ਬਾਹ ਫੜੋ ਬਾਹ ਫੜਾਓ ਮੋਢੇ ਨਾਲ ਮੋਢਾ ਜੋੜੋ ਰਲ ਕੇ ਹਿੰਦੁਸਤਾਨ ਦੇ ਵਿੱਚ ਬ੍ਰਾਹਮਣਵਾਦ ਦਾ ਜਿਨਾਜਾ ਕੱਢ ਸਕੀਏ ਤੋਂ ਹਿੰਦੂ ਸਾਮਰਾਜ ਦੇ ਜ਼ੁਲਮ ਤੇ ਉੱਥੇ ਚੰਗੇਜ ਖਾਨ ਦੇ ਜ਼ੁਲਮ ਨੂੰ ਵੀ ਮਤ ਪਾ ਗਏ ਹਨ ਤੇ ਖਾਲਸਾ ਜੀ ਸਿੱਖ ਇੱਕ ਕੌਮ ਹੈ ਕਿ ਕੌਮ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ 240 ਸਾਲ ਦੇ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਪੱਖ ਤੋਂ ਮਜਬੂਰ ਕੀਤਾ ਜਿਹੜੇ ਇਹ ਸਾਨੂੰ ਸਿੱਖਿਆ ਦਿੰਦੇ ਹਨ ਹਿੰਦੂਆਂ ਦੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ ਖਾਲਸਾ ਜੀ ਬਿਲਕੁਲ ਝੂਠ ਬੋਲਦੇ ਨੇ ਕਫਰ ਤੋਲਦੇ ਨੇ ਤੇ ਲੋਕਾਂ ਨੂੰ ਗਮੜਾ ਕਰਦੇ ਨੇ ਖਾਲਸਾ ਜੀ ਸਾਡਾ ਕੋਈ ਵੀ ਰਿਲੇਸ਼ਨ ਸਬੰਧ ਨਹੀਂ ਰਹਦਾ ਹਿੰਦੂਆਂ ਦੇ ਨਾਲ ਸਾਡੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਂ ਪੂਜਾ ਕਰਦੇ ਆਂ ਸ੍ਰੀ ਅਕਾਲ ਪੁਰਖ ਜੀ ਅਸੀਂ ਪੂਜਕ ਆਂ ਇਹ ਬ੍ਰਾਹਮਣ ਪਤਾ ਨਹੀਂ ਉਹਦੇ ਵੇਦ ਸਾਹਿਤਰ ਸਿਮਰਤੀਆਂ ਕਿੰਨੂ ਕਿੰਨੂ ਕੋਈ ਦੇ ਕੋਈ ਸੰਧੂਰ ਭੁਕਦਾ ਫਿਰਦਾ ਇਹਨੂੰ ਮੰਨ ਨੂੰ ਪੁੱਤ ਪਾ ਨੂੰ ਪਾਣੀ ਪਾਉਂਦਾ ਕੋਈ ਕਿਕਰਾਂ ਨੂੰ ਪਾਉਂਦਾ ਏ ਕੋਈ ਕੋਈ ਕਰਮ ਕੋਈ ਵਿਧੂ ਦੀ ਪੂਜਾ ਕਰਦਾ ਹੈ ਕੋਈ ਸ਼ਿਵਲਿੰਗ ਦੀ ਪੂਜਾ ਕਰਦਾ ਹੈ ਖਾਲਸਾ ਸਾਡੇ ਪੂਜਾ ਇਸਤ ਵਖਰਾ ਪੂਜਾ ਆਸਥਾਨ ਤੀਰਥ ਵਖਰੇ ਸਿੱਖਾਂ ਦਾ ਅਮਰਤ ਸਰ ਸਤਗੁਰ ਸਤਵਾਦੀ ਜਿਤ ਨਾਤੇ ਕਉਆ ਹੰਸ ਹੋਦਾ ਹੈ RAM DAS ਸਰੋਵਰ ਨਾਤੇ ਇਸ ਉਤਰੇ ਪਾਰ ਕੁਮਾਤੇ ਤੇ ਇਹਨਾਂ ਦਾ ਗੰਗਾ ਗਿਆ ਪ੍ਰਿਆਗ ਪਤਾ ਹੀ ਨਹੀਂ ਕਿੰਨੇ ਕਿ ਤੀਰਥੇ ਕੀ ਕੀ ਇਹਨਾਂ ਦੀ ਇਹ ਸਾਡਾ ਇਹਨਾਂ ਨਾਲ ਕੋਈ ਸਭਿਆਚਾਰਕ ਪੱਖ ਤੋਂ ਧਾਰਮਿਕ ਪੱਖ ਤੋਂ ਜਾਂ ਇਸੇ ਪ੍ਰਕਾਰ ਪਹਿਰਾਵੇ ਪੱਖ ਤੋਂ ਬੋਲੀ ਪੱਖ ਤੋਂ ਕੋਈ ਫਾਇਦੇ ਨਹੀਂ ਇਹਨਾਂ ਦੀ ਹਿੰਦੂ ਹਿੰਦੀ ਹਿੰਦੁਸਤਾਨ ਤੇ ਸਾਡੀ ਬੋਲੀ ਹੈ ਗੁਰਮੁਖੀ ਪੰਜਾਬੀ ਸਾਡਾ ਪਹਿਰਾਵਾ ਵੱਖਰਾ ਸਾਡਾ ਬਾਣਾ ਵੱਖਰਾ ਸਾਡੀ ਰਹਿਣੀ ਵੱਖਰੀ ਸਾਡੀ ਕਹਿਣੀ ਵੱਖਰੀ ਖਾਲਸਾ ਜੀ ਸਾਡੇ ਸੰਸਕਾਰ ਵੱਖਰੇ ਜਨਮ ਸੰਸਕਾਰ ਵੱਖਰਾ ਅੰਮ੍ਰਿਤ ਸੰਸਕਾਰ ਵੱਖਰਾ ਆਨੰਦ ਕਾਰਜ ਸੰਸਕਾਰ ਵੱਖਰਾ ਅੰਤ ਸੰਸਕਾਰ ਵੱਖਰਾ ਸਾਡਾ ਕੋਈ ਵੀ ਸੰਸਕਾਰ ਇਹਨਾਂ ਦੇ ਨਾਲ ਨਹੀਂ ਰਲਦਾ ਅਸੀਂ ਇੱਕ ਅਕਾਲ ਦੇ ਮੰਨਣ ਵਾਲੇ ਆਂ ਇਹਨਾਂ ਦੇ ਪਤਾ ਨਹੀਂ 33 ਕਰੋੜ ਦ੍ਰਿਵ ਤੇ 9 ਕਰੋੜ ਦੇਵੀ ਕਿੰਨਾ ਖਰਜ ਕਰਨਾ ਕੋਈ ਪਤਾ ਨਹੀਂ ਇਹਨਾਂ ਦਾ ਲੱਗਦਾ ਇਹ ਇੱਕ ਹਿੰਦੂ ਸਮਾਜ ਆ ਸਿੱਖ ਇੱਕ ਕੌਮ ਆ ਸਾਡਾ ਨਿਸ਼ਾਨਾ ਵੱਖਰਾ ਸਾਡਾ ਕੌਮ ਦਾ ਤਰਨਾ ਵੱਖਰਾ ਦੇਸ਼ ਸ਼ਾਮਰ ਮੋਹ ਇਹ ਸ਼ੁਭ ਕਰਮਨ ਤੇ ਕਬ ਹੁਨਾ ਕਰੂੰ ਨਾ ਡਰੋਂ ਅਰਥੋਂ ਜਦ ਜਾਇਲਰੋਂ ਮਿਸਤੇ ਕਰੇ ਆਪਣੀ ਜੀਤ ਕਰੋਂ ਅਰਥਿਕ ਹੋ ਆਪਣੇ ਹੀ ਮਨ ਕਉ ਇਹ ਲਾਲਚ ਹੋਗਨ ਤਾਂ ਉਤਰਾਂ ਜਦ ਆਲਤੀਆ ਉਹ ਦਿਨ ਦਾਣ ਬਣੇ ਆ ਤੀਰਣ ਮੈਂ ਸਭ ਜੂਜ ਮਰੋਂ ਅਦਾ ਤਰਨਾ ਵੱਖਰਾ ਹੈ ਸਾਡਾ ਨਿਸ਼ਾਨਾ ਵੱਖਰਾ ਹੈ ਸਾਡੇ ਨਿਸ਼ਾਨ ਵੱਖਰੇ ਹਨ ਖਾਲਸਾ ਜੀ ਸਾਵਧਾਨ ਹੋ ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ ਹਿੰਦੂ ਹਿੰਦੂਆਂ ਦਾ ਸਿੱਖਾਂ ਨਾਲ ਕੋਈ ਰਿਸ਼ਤਾ ਨਹੀਂ ਅਸੀਂ ਜਟਾ ਜੂਟ ਕਛਹਿਰੇ ਦੇ ਧਾਰਨੇ ਤਰਪਾਨ ਦੇ ਧਾਰਨੇ ਤੇ ਜੰਨੂ ਦੇ ਧਾਰਨੇ ਧੋਤੀ ਟੋਪੀ ਦੇ ਧਾਰਨੇ ਸਿੱਖ ਦਸਤਾਰ ਕਿਉਂਦਾ ਹੈ ਖਾਲਸਾ ਜੀ ਟੋਪੀ ਪਹਿਨਦੇ ਹਨ ਅਸੀਂ ਤਰੀਸਾ ਪਹਿਨਦੇ ਹਾਂ ਇਹ ਜੰਨੂ ਪਹਿਨਦੇ ਹਨ ਅਸੀਂ ਕਛਹਿਰਾ ਪਹਿਨਦੇ ਹਾਂ ਧੋਤੀ ਪਹਿਨਦੇ ਹਾਂ ਅਸੀਂ ਜਟਾ ਜੂਟ ਹਾਂ ਇਹ ਰੰਡ ਤੇ ਮੁੰਡ ਤਾਂ ਹਨ ਖਾਲਸਾ ਦੀ ਕੋਈ ਵੀ ਰਿਲੇਸ਼ਨ ਸਬੰਧ ਇਹਨਾਂ ਦੇ ਨਾਲ ਸਾਡਾ ਨਹੀਂ ਨੌ ਮਹਾਂ ਦਾ ਰਿਸ਼ਤਾ ਸੀ ਹਿੰਦੂਆਂ ਦਾ ਪਾਂਡਵਾਂ ਦਾ ਤੇ ਕੈਰਵਾਂ ਦਾ ਪਰ ਜਦੋਂ ਹੱਕ ਦਵਾਏ ਗਏ ਤਦੋਂ ਖਾਲਸਾ ਦੀ ਮਾਂ ਭਾਰ ਦੇ ਮੁੰਡ ਮਜਦੇ ਹਨ 18 ਖੂਨੀਆਂ ਗਰਕਤ ਹੁੰਦੀਆਂ ਹਨ ਪਰ ਹੱਕ ਲੈਣ ਵਾਲੇ ਫਿਰ ਵੀ ਆਪਣਾ ਹੱਕ ਲੈਂਦੇ ਨੇ ਕਿ ਜਦੋਂ ਜ਼ੁਲਮ ਤੇ ਜ਼ਬਰ ਹੋਇਆ ਪਾਂਡਵਾਂ ਦੇ ਨਾਲ ਤੇ ਇੱਕੇ ਤੇ ਉਹਦੀ ਬਣਸ ਹੁੰਦਿਆਂ ਉਹਨਾਂ ਦਾ ਰਿਸ਼ਤਾ ਕੈਮ ਰਹਿ ਸਕਿਆ ਸੀ ਤੇ ਸਾਡੀ ਤੇ ਕੋਈ ਸਾਂਝ ਨਹੀਂ ਇਹਨਾਂ ਦੇ ਨਾਲ ਤੋ ਖਾਲਸਾ ਜੀ ਸਾਵਧਾਨ ਇਸ ਪ੍ਰਚਾਰ ਤੋਂ ਗਮਰਾ ਨਹੀਂ ਹੋਣਾ ਸੋ ਸਿੱਖ ਇੱਕ ਸੰਪੂਰਨ ਕੌਮ ਹੈ ਤੇ ਸੰਪੂਰਨ ਕੌਮ ਜੋ ਅਸੀਂ ਆਪਣੇ ਜਾਤ ਤੇ ਖੁਦਮਾਰਚਾਰ ਖਾਲਸਾ ਲਈ ਜੂਝ ਰਹੇ ਹਾਂ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਦਾ ਸਾਡਾ ਨਾਰਾ ਹੈ ਆਪਣਾ ਹੱਕ ਲੈਣ ਵਾਲਿਆਂ ਨੂੰ ਅਰਜੀਵ ਸਰਕਾਰ ਅਤਵਾਦੀ ਪ੍ਰਚਾਰ ਰਹੀ ਹੈ ਪਰ ਅਤਵਾਦੀ ਉਹ ਹਨ ਜਿਨ੍ਹਾਂ ਨੇ ਸਿੱਖਾਂ ਦੇ ਹੱਕ ਖੋ ਕੇ ਸਿੱਖਾਂ ਨੂੰ ਕਿਥਾਰੇ ਬਣਾਉਣ ਦਾ ਸਿੱਖਾਂ ਨੂੰ ਮਜ਼ਦੂਰ ਬਣਾਉਣ ਦਾ ਯਤਨ ਜਾਰੀ ਕੀਤਾ ਰੱਖਿਆ ਹੋਇਆ ਹੈ ਸੋ ਸਾਡਾ ਮਿਸ਼ਨ ਆਜ਼ਾਦ ਖਾਲਸਾਣਾ ਸਾਡੀ ਹਿੰਦੁਸਤਾਨ ਨਾਲ ਕਦਾਚਿਤ ਕੋਈ ਗੱਲ ਨਹੀਂ ਹੋ ਸਕਦੀ ਤੇ ਫਤਿਹ ਪ੍ਰਾਪਤੀ ਤੱਕ ਸਾਡਾ ਜੰਗ ਜਾਰੀ ਰਹੇਗਾ ਇਹ ਵਚਾ ਰੱਖਿਓ ਸਿੰਘੋ ਨਸ ਜਾ ਤੇ ਹੱਕ ਤੇ ਆਜ਼ਾਦੀ ਉਪਰ ਪਹਿਲਾ ਦੇਣ ਵਾਲੀਆਂ ਦੁਨੀਆਂ ਭਰ ਦੀਆਂ ਕੌਮਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣਾ ਪਿਆਰ ਤੇ ਹਮਦਰਦੀ ਸਾਨੂੰ ਦੇਣ ਅਸੀਂ ਤਾਂ ਕਿ ਆਪਣੀ ਕੌਮ ਨੂੰ ਸੁਰੱਖਿਤ ਧਾਰਮਿਕ ਪੱਖ ਤੋਂ ਸੱਜਾ ਚਾਰ ਪੱਖ ਤੋਂ ਆਰਥਿਕ ਪੱਖ ਤੋਂ ਸਮਾਜਿਕ ਪੱਖ ਤੋਂ ਮજબૂત ਕਰ ਸਕੀਏ ਅੱਗੇ ਵਸ ਕੇ ਸਾਡੇ ਨੌਜਵਾਨਾਂ ਦੀਆਂ ਵੀ ਕੁਝ ਖਾਸਾਂ ਹਨ ਉਹਨਾਂ ਵੀ ਇਹ ਕਾਛੀ ਚੋਡਾਰੀਆਂ ਮਾਰਨ ਨੂੰ ਖਾਸਾਂ ਹਨ ਉਹਨਾਂ ਦਾ ਵੀ ਜੀ ਬਲੰਦੀਆਂ ਤੇ ਪਹੁੰਚਣ ਨੂੰ ਕਰਦਾ ਹਨ ਸਾਨੂੰ ਆਰਥਿਕ ਪੱਖ ਤੋਂ ਮਜ਼ਬੂਤ ਹੋਣਾ ਚਾਹੀਦਾ ਹੈ ਸਾਡੀ ਫੌਜ ਦੇ ਵਿੱਚ ਕਿੱਥੇ ਗਿਣਤੀ ਸੀ ਕਿੱਥੇ ਲੈਣ ਦੀ 40% ਤੋਂ 1% ਕਿਹੜਾ ਕਿਹੜਾ ਜ਼ੁਲਮ ਖਾਲਸਾ ਇਸ ਸਮਾਂ ਥੋੜਾ ਹੈ ਦੱਸਿਆ ਨਹੀਂ ਜਾ ਸਕਦਾ ਕਿਹੜਾ ਕਿਹੜਾ ਹਿੰਦੁਸਤਾਨ ਨੇ ਹਿੰਦੂਵਾਦ ਬ੍ਰਾਹਮਣਵਾਦ ਨੇ ਸਾਡੇ ਨਾਲ ਜਨਮ ਨਹੀਂ ਕੀਤਾ ਸਿੱਖਾਂ ਨੂੰ ਜਿਹੜਾ ਮੇਸ਼ਾ ਕਰਾਰ ਦੇਣਾ ਸਿੱਖਾਂ ਨੂੰ ਸਦਾ ਸੁਦਾ ਵਾਸਤੇ Hindu Tarvidya jimb karna ਇਹਨਾਂ ਦੇ ਮਨਸੂਬੇ ਹਨ ਇਹ ਅਸੀਂ ਪੂਰੇ ਨਹੀਂ ਹੋਣ ਦੇਾਂਗੇ। ਸੋ ਖਾਲਸਾ ਜੀ ਆਖਰ ਵਿੱਚ ਮੈਂ ਆਪ ਨੂੰ ਸਮੂਹ ਸੰਗਤਾਂ ਇੱਥੇ ਜੁੜੀਆਂ ਹੋਇਆਂ ਅਪੀਲ ਕਰਨੀ ਚਾਹੁੰਦਾ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਖਾਲਸਾ ਜੀ ਸਿੱਖ ਨੌਜਵਾਨ ਪੰਜਾਬ ਵਿੱਚ ਖੂਨ ਡੋਲ ਰਹਿਣ ਕੋ ਪੰਜਾਬੀ ਮੁੱਲ ਮੰਗਦੀ ਹੈ ਤੇ ਸਿੱਖ ਨੌਜਵਾਨ ਪੰਜਾਬ ਦੇ ਵਿੱਚ ਬੈਠਾ ਖੂਨ ਦੇ ਰਿਹਾ ਹੈ। ਹਿੰਦੁਸਤਾਨੀਆਂ ਫੋਰਸਾਂ ਦੇ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਹੈ। ਨੌਜਵਾਨਾਂ ਦਾ ਉੱਥੇ ਸ਼ਿਕਾਰ ਖੇਡਿਆ ਜਾ ਰਿਹਾ ਹੈ। ਹਜ਼ਾਰਾਂ ਦੇ ਵਿੱਚ ਪੀਆਰਵੀ ਖੇਤਾਂ ਦੇ ਵਿੱਚ ਫਿਰਦੀ ਹੈ, ਬੇਕਾਂ ਦੇ ਉੱਤੇ ਜਾਂਦੀ ਹੈ। ਸਿੱਖਾਂ ਦਾ ਉੱਥੇ ਕਤਲਾਮ ਹੋਇਆ ਏ ਸਿੱਖ ਨੌਜਵਾਨਾਂ ਦਾ ਖੂਨ ਹਰ ਘਰ ਦੇ ਵਿੱਚ ਹਰ ਗਲੀ ਦੇ ਵਿੱਚ ਹਰ ਬਾਜ਼ਾਰ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਜਦੋ ਲਿਆ ਜਾ ਰਿਹਾ ਤੋ ਖਾਲਸਾ ਜੀ ਜਿੱਥੇ ਸਿੱਖ ਨੌਜਵਾਨ ਪੰਜਾਬ ਦੇ ਵਿੱਚ ਆਪਣੇ ਬਰਕਰਾਰ ਲਈ ਜੂਝ ਰਹੇ ਹਨ ਖੂਨ ਡੋਲ ਰਹੇ ਹਨ ਉੱਥੇ ਵਿਦੇਸ਼ਾਂ ਵਿੱਚ ਬੈਠੀ ਖਾਲਸਾ ਸਾਹਿਬ ਸੰਗਤ ਜੀ ਕੋਈ ਤੁਹਾਡਾ ਵੀ ਫਰਜ਼ ਬਣਦਾ ਹੈ